ਦੇ ਨਾਲ ਮਿਲ ਕੇ ਦੂਜੇ ਪ੍ਰੇਮੀ ਦਾ ਮਹਿਲਾ ਦੇ ਵੱਲੋਂ ਕੀਤਾ ਗਿਆ ਕਤਲ ਪਰ ਪੁਲਿਸ ਨੇ 6 ਘੰਟਿਆਂ ਦੇ ਵਿੱਚ ਸੁਲਝਾ ਲਈ ਕਤਲ ਦੀ ਗੁੱਥੀ ਆਖਰ ਕਿਸ ਤਰੀਕੇ ਦੇ ਨਾਲ ਇਸ ਮਹਿਲਾ ਦੇ ਵੱਲੋਂ ਤੇ ਕਿਉਂ ਇਸ ਮਹਿਲਾ ਦੇ ਵੱਲੋਂ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਪੂਰੀ ਗੱਲਬਾਤ ਤੁਹਾਨੂੰ ਖੰਨਾ ਦੀ ਪੁਲਿਸ ਦੀ ਜੁਬਾਨੀ ਸੁਣਾਉਂਦੇ ਆ ਮਾਮਲਾ ਜਿਹੜਾ ਸਸੰਸਨੀਖੇਜ ਕਤਲ ਹੋਇਆ ਸੀ ਇਹ ਇੱਕ ਖੰਨਾ ਦੇ ਵਿੱਚ ਹੋਇਆ ਸੀ ਜਿੱਥੇ ਕਿ ਪੁਲਿਸ ਦੇ ਵੱਲੋਂ ਇਸ ਔਰਤ ਨੂੰ ਕਾਬੂ ਕਰ ਲਿਆ ਇਸ ਦੇ ਕੋਲੋਂ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ ਤੁਹਾਨੂੰ ਪੁੱਛੇ ਤੇ ਸਾਢੇ 8 9 ਵਜੇ ਕੇ ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ son of ਗੁਰਮੇਲ ਸਿੰਘ ਵੱਲੋਂ ਇਤਲਾਹ ਦਿੱਤੀ ਗਈ ਕਿ ਉਹਦੇ ਭਰਾ ਦੀ ਕਿਸੇ ਨੇ ਬਹਿਰਮ ਦੇ ਨਾਲ ਕਤਲ ਕਰਤਾ ਗਿਆ ਉਹਦੇ ਭਰਾ ਦਾ ਨਾਮ ਸੀਗਾ ਬਹਾਦਰ ਸਿੰਘ son of ਗੁਰਮੇਲ ਸਿੰਘ ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਕੀਤੀ ਉਹ ਉਹਦੇ ਕਰਕੇ ਪਤਾ ਲੱਗਿਆ ਕਿ ਜੋ ਬਹਾਦਰ ਸਿੰਘ ਹੈ ਉਹਦੇ ਸਿਰ पे ਲੋਹੇ ਦੀ ਰੌਡ ਨਾਲ वार ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ ਇੱਕ ਦਾ ਸੁਖਪ੍ਰੀਤ ਸੁਖਦੀਪ ਸਿੰਘ ਸੁਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਜੋ ਬਹਾਦਰ ਸਿੰਘ ਹੈ ਉਹਦੇ ਇੱਕ ਲਿਵ-ਇਨ ਪਾਰਟਨਰ ਜਸਵੀਰ ਕੌਰ ਇਹਨਾਂ ਨੇ ਦੋਨਾਂ ਨੇ ਮਿਲ ਕੇ ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਇਹ ਨਾਲਤੀ ਸੋਇਆ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਤੇ ਛੋਕਰ ਬਹਾਦਰ ਸਿੰਘ ਜੀ ਬਨਾਲਾ ਵਿਲੇ ਦਾ ਰਹਿਣ ਵਾਲਾ ਹੈਗਾ ਤੇ ਉੱਥੇ ਬਹਾਦਰ ਸਿੰਘ ਦੀ ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ 6-7 ਸਾਲ ਦੀ ਦੀ ਬੱਚੀ ਸੀਗੀ ਉਹ ਇਹ ਪੂਰੇ ਜੋ ਮਰਡਰ ਹੈ ਕਾਫੀ ਇੱਕ ਆਈ ਵਿਟਨੈਸ ਵੀ ਹੈਗੀ ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ ਕਿਉਂਕਿ ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਫਾਈਲ ਤੇ ਡੀਐਸਪੀ ਡੀ ਦੇ ਅੰਡਰ ਇਨਰ ਦੇ ਰਿਸਪੈਕਟਿਵ ਇਨਚਾਰजेस ਐਫਐਚਓ ਮਲੌਰ ਤੇ ਸੀਆਈ ਇਨਚਾਰਜ ਦੀ ਟੀਮਸ ਬਣਾਈ ਗਈ ਤੇ ਦੋਨੋਂ ਹੀ ਜੋ ਦੋਸ਼ੀ ਐ ਐ ਮੌਕੇ ਤੋਂ ਫਰਾਰ ਹੋ ਚੁਕੇ ਸੀ ਜਰੂਰ ਤੱਕ ਸਾਡੇ ਕੋਲ ਇਤਲਾ ਲਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟ੍ਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਮ੍ਰਿਤਸਰ ਤੋਂ ਫੜਿਆ ਗਿਆ ਸੀਗਾ ਤੇ ਵਿਦਨ ਫਿਕਸ ਚਾਰਜ ਵੱਡੀ ਕਾਮਯਾਬੀ ਹੈਗੀ ਜਿਹੜੀ ਕਿ ਖੰਨਾ ਪੁਲਿਸ ਨੂੰ ਮਿਲੀ ਹੈ ਤੇ 6 ਘੰਟਿਆਂ ਦੇ ਅੰਦਰ ਅੰਦਰ ਹੀ ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟ੍ਰੇਸ ਵੀ ਕਰ ਲਿਆ ਤੇ ਜੋ ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ ਮੈਨੂੰ ਕਹਿ ਰਹੇ ਸੀ ਜਿਹੜਾ ਮਰਡਰ ਕਰਨ ਦੇ ਕੀ ਉਹ ਲੇਡੀ ਆ ਕੀ ਲੱਗਦੀ ਹੈਗੀ ਆ ਜੋ ਬਹਾਦਰ ਸਿੰਘ ਦੇ ਡਿਸੀਜ਼ ਜੋ ਹੈਗਾ ਉਹਦੀ ਲਿਵਿੰਗ ਪਾਰਟਨਰ ਸੀ ਵੀ ਤੇ ਉਹਦਾ ਪੁਰਾਣਾ ਵੀ ਇੱਕ ਬੌਏਫ੍ਰੈਂਡ ਸੀਗਾ ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ ਉਹ ਅ ਦਰਸ਼ਾਂਦੀ ਹੈ ਕਿ ਇਹ ਸ਼ਾਹਬ ਉਹ ਜੋ ਪੁਰਾਣੇ ਸਾਥੀ ਦੇ ਨਾਲ ਭਜਣ ਦੀ ਤਰਾਕ ਤੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲੇ ਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ 올ਰੀਡੀ ਮੈਰਿਡ ਵੀ ਹੈਗੀ ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਉਹਦੇ ਵੀ ਆਪਣੀ ਇੱਕ ਬੱਚੀ ਹੈ ਤੇ ਦੋਨੋਂ ਹੀ ਮੈਰਿਡ ਸੀਗੇ ਮਰਨ ਕਿਤੇ ਕਿਤੇ ਬੱਚੇ ਨੇ ਜੀ ਇਹਨਾਂ ਦੇ ਕਿੰਨੇ ਏ ਤਾਂ ਜੋ ਮਰਨ ਵਾਲੇ ਦੀ ਬੱਚੀ ਦੀ ਏਜ 6 ਤੋਂ 7 ਸਾਲ ਛੋਟੀ ਬੱਚੀ ਹੈਗੀ ਉਹਦੇ ਸਾਹਮਣੇ ਹੀ ਉਹਦੇ ਫਾਦਰ ਦੇ ਉਪਰ ਅਟੈਕ ਹੋਇਆ ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਹੈਗਾ। ਮਨ ਸਰਕਾਰ ਵਿੱਚ ਕਿਸੇ ਦੇ ਜਿਸ ਨੇ ਪਹਿਲਾ ਰਿਲੇਂਸ਼ਿਪ ਇਟਸ ਜੋ ਕਿ ਐਸਿਕੂ ਐਸਿਕੂ ਕਾਰਨ ਜਿਹੜੀ ਮੈਰਿਟਲ ਹੋ ਸਕਦਾ ਸੁਝੂ ਕਿ ਇੱਥੇ ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲ ਹੀ ਲਿਵਨ ਚ ਰਹਿ ਰਿਹਾ ਫਿਗਰ ਉਹਦੇ ਨਾਲ ਪਹਿਲੀ ਵਾਈਫ ਨਾਲ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ ਉਹ ਅਜੇ ਕੰਫਰਮ ਕਰਨਾ ਬਾਕੀ ਮੁਰਲੀ ਤਫਤੀਸ਼ ਹੈ ਕਿ ਬਦੋਸ਼ੀ ਫੜੇ ਜਾ ਚੁਕੇ ਉਹਦੇ ਨਾਲ ਅ ਡਿਸੀਜ਼ ਦੇ ਨਾਲ ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ-ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਪਰੀਤ ਸਿੰਘ ਉਰਫ ਸੁਖੀ ਤੇ ਉਹ ਉਹਦੇ ਨਾਲ ਵੀ ਦਾ ਰਿਲੇਸ਼ਨਸ਼ਿਪ ਹੈ। ਕਮਿਊਨਿਟੀ ਦਾ ਉਹ ਹੀ ਕਹਿੰਦਾ। ਤਾਂ ਆਇਰਨ ਰੋਡ ਇੱਕ ਲੋਹੇ ਦੀ ਰੋਡ ਜੋ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬਹਿਰਮੀ ਨਾਲ ਇਹ ਮਰਡਰ ਕੀਤਾ ਗਿਆ। ਇਹ ਵੀ ਬੱਚੇ ਦਰਜ ਨਹੀਂ ਚੁੱਕੇ। ਹਜੇ ਤੱਕ ਕੁਝ ਨਹੀਂ। ਤਾਂ ਤੁਸੀਂ ਸੁਣਿਆ ਪਰਸਪਤੀ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਿਆ ਅਹਿਮ ਤੇ ਵੱਡੇ ਖੁਲਾਸੇ ਹੋਏ ਨੇ ਤਾਂ ਦਰਅਸਲ ਪਹਿਲਾ ਜੋ ਪ੍ਰੇਮੀ ਸੀ ਦੂਸਰਾ ਪ੍ਰੇਮੀ ਸੀ ਦੂਸਰੇ ਪ੍ਰੇਮੀ ਦੇ ਬਾਰੇ ਪਹਿਲੇ ਪ੍ਰੇਮੀ ਨੂੰ ਪਤਾ ਲੱਗ ਗਿਆ ਤਾਂ ਦੂਜੇ ਪ੍ਰੇਮੀ ਦੇ ਨਾਲ ਮਿਲ ਕੇ ਫਿਰ ਉਸਨੇ ਇੱਕ ਸਕੀਮ ਬਣਾਈ ਕਿ ਇਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਕਿ ਪਤੀ ਪਤਨੀ ਦੇ ਵਿੱਚ ਝਗੜਾ ਹੋ ਜਾਂਦਾ ਬਾਅਦ ਦੇ ਵਿੱਚ ਪਤਨੀ ਦੇ ਵੱਲੋਂ ਹੀ ਪਤੀ ਦੀ ਹੱਤਿਆ ਕਰਵਾ ਦਿੱਤੀ ਜਾਂਦੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਬਹੁਤ ਸਾਰੇ ਮਾਮਲੇ ਅਜਿਹੇ ਆਉਂਦੇ ਨੇ ਜਿੱਥੇ ਕਿ ਪਤੀ ਹੀ ਆਪਣੀ ਪਤਨੀ ਦਾ ਕਤਲ ਕਰ ਦਿੰਦਾ ਤਾਂ ਇਹਨਾਂ ਸਾਰੀਆਂ ਖਬਰਾਂ ਨੂੰ ਦੇਖਣ ਤੋਂ ਬਾਅਦ ਹਰ ਕੋਈ ਇਹੀ ਗੱਲ ਕਹਿੰਦਾ ਕਿ ਆਖਰ ਅੱਜ ਕੱਲ੍ਹ ਰਿਸ਼ਤੇਆਂ ਨੂੰ ਹੋ ਕੀ ਗਿਆ ਲਹੂ ਚਿੱਟਾ ਹੋ ਗਿਆ ਲਹੂ ਸਫੇਦ ਹੋ ਗਿਆ ਰਿਸ਼ਤੇ ਤਾਰ-ਤਾਰ ਹੁੰਦੇ ਨੇ ਮਾਂ ਦਾ ਪੁੱਤ ਕਤਲ ਕਰ ਦਿੰਦਾ ਪਿਓ ਪੁੱਤ ਦਾ ਕਤਲ ਕਰ ਦਿੰਦਾ ਤਾਂ ਰਿਸ਼ਤਿਆਂ ਦੀਆਂ ਜਿਹੜੀਆਂ ਨੇ ਕਹਾਣੀਆਂ ਹੁੰਦੀਆਂ ਸੀ ਫਿਲਮਾਂ ਬਣਦੀਆਂ ਸੀ ਔਰ ਰਿਸ਼ਤੇ ਅੱਜਕੱਲ ਨਜ਼ਰ ਨਹੀਂ ਆਉਂਦੇ ਰਿਸ਼ਤਿਆਂ ਦੇ ਵਿੱਚ ਦਰਾੜ ਪੈ ਚੁੱਕੀਆਂ ਨੇ ਦਰਾੜਾਂ ਪੈ ਚੁੱਕੀਆਂ ਨੇ ਰਿਸ਼ਤੇ ਤਾਰ-ਤਾਰ ਹੁੰਦੇ ਦੀਆਂ